ਇੰਨੇ ਪਾਠ ਕਰ ਲਓ, ਆਹ ਚੀਜ਼ ਮਿਲ ਜੂਗੀ, ਇੰਨੇ ਪਾਠ ਕਰ ਲਓ, ਆਹ ਚੀਜ਼ ਮਿਲ ਜੂਗੀ।
ਕਈ ਲੋਕ ਪਹਿਰਾ ਸਾਹਿਬ ਕੱਟਦੇ ਆ ਵੀ ਨਾਮ ਜਪਣ ਜਾਂਦੇ ਆ, ਪਰ ਅਮਲ ਬਹੁਤ ਘੱਟ ਲੋਕ ਕਰਦੇ। ਇਦਾਂ ਦੁੱਖ ਕੱਟੇ ਜਾ ਸਕਦੇ ਨੇ?
ਗੁਰੂ ਅਰਜਨ ਸਾਹਿਬ, ਸੁਖਮਨੀ ਸਾਹਿਬ ਦੀ ਬਾਣੀ ਉਹਨਾਂ ਉਚਾਰੀ ਆ, ਉਹਨਾਂ ਬਾਣੀ ਲਿਖੀ, ਉਹ ਤੇ ਤੱਤੀਆਂ ਤਵੀਆਂ ਤੇ ਬੈਠੇ, ਸਿਰ 'ਚ ਤੱਤੀਆਂ ਰੇਤਾਂ ਪਈਆਂ, ਸ਼ਹੀਦੀ ਹੋਈ। ਬਾਣੀ ਉਚਾਰਨ ਕਰਨ ਵਾਲੇ ਗੁਰੂ ਸਾਹਿਬ ਜਿਹੜੇ ਸੀਗੇ, ਉਹਨਾਂ ਦੇ ਆਪ ਐਡੇ ਐਡੇ ਕਸ਼ਟ ਸਹੇ ਆ। ਸਰੀਰਕ ਦੁੱਖ ਦਾ ਮਨ ਦੇ ਨਾਲ ਕੋਈ ਸੰਬੰਧ ਨਹੀਂ ਆ। ਸਰੀਰਕ ਦੁੱਖਾਂ ਦੇ ਵਿੱਚ ਰਹਿੰਦੇ ਹੋਏ ਆਪਣੇ ਮਨ ਨੂੰ ਅਡੋਲ ਕਿਵੇਂ ਰੱਖਣਾ, ਇਹ ਬਾਣੀ ਸਿਖਾਉਂਦੀ ਆ। ਬਾਣੀ ਆਂਹਦੀ ਵੀ ਜਿਹੜੇ ਤੇਰੇ ਸਰੀਰ ਦੁੱਖ ਸੁੱਖ ਤੇ ਆਉਂਦੇ ਜਾਂਦੇ ਰਹਿੰਦੇ ਨੇ, ਇਹਨਾਂ ਦੇ ਵਿੱਚ ਤੇਰਾ ਮਨ ਕਿਵੇਂ ਪੱਕਾ ਰਹੂਗਾ। ਬਸ ਬਾਣੀ ਤੇ ਆਹ ਸਿਖਾਉਂਦੀ ਵੀ ਮਨ ਨੂੰ ਕਿਵੇਂ ਕੰਟਰੋਲ 'ਚ ਕਰਨਾ ਈ। ਤੇ ਅਸੀਂ ਇਹ ਸਮਝ ਲੈਂਦੇ ਵੀ ਸ਼ਾਇਦ ਬਾਣੀ ਦੇ ਆਹ ਪੜ੍ਹਿਆ ਆਹ ਮਿਲ ਜਾਣਾ, ਦੁੱਖ ਭੰਜਨ ਸਾਹਿਬ ਦਾ ਪਾਠ ਕੀਤਿਆਂ ਆਹ ਮਿਲ ਜਾਣਾ। ਪਹਿਲੀ ਗੱਲ ਤੇ ਦੁੱਖ ਭੰਜਨ ਸਾਹਿਬ ਇੱਕ ਸ਼ਬਦ ਆ, ਵੱਖਰਾ ਸਿਰਲੇਖ ਹੈ ਨਹੀਂ ਬਾਣੀ ਵਿੱਚ। ਤੇ ਉਹ 'ਚ ਲਿਖਿਆ ਕੀ ਆ? ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਵੀ ਫਿਰ ਗਿਆਨ ਹੀ ਦੁੱਖ ਕੱਟ ਸਕਦਾ ਵਾ। ਤੇ ਦੁੱਖ ਕਿਹੜੇ? ਅੰਦਰ ਦੇ।